ਸੋ ਮਨੁੱਖੀ ਅਧਿਕਾਰ ਕਮਿਸ਼ਨ ਦੇ ਮੈਂਬਰ ਡਾਕਟਰ ਜਤਿੰਦਰ ਸਿੰਘ ਦੇ ਵੱਲੋਂ ਮਾਨਸਾ ਦੌਰੇ ਦੌਰਾਨ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਨੇ। ਉਹਨਾਂ ਕਿਹਾ ਕਿ ਪੰਜਾਬ ਅਤੇ ਚੰਡੀਗੜ੍ਹ ਮਨੁੱਖੀ ਅਧਿਕਾਰ ਕਮਿਸ਼ਨ ਸੂਬੇ ਭਰ ਦੇ ਵਿੱਚ ਮਨੁੱਖੀ ਅਧਿਕਾਰਾਂ ਪ੍ਰਤੀ ਜਾਗਰੂਕਤਾ ਫੈਲਾ ਰਹੀ ਹੈ। ਮਾਨਸਾ ਦੇ ਵਿੱਚ ਕਰਵਾਏ ਗਏ ਸੈਮੀਨਾਰ ਦੌਰਾਨ ਅਵਾਰਾ ਪਸ਼ੂਆਂ, ਸਪੀਡ ਬ੍ਰੇਕਰਸ ਅਤੇ ਸ਼ਹਿਰ ਦੇ ਵਿੱਚ ਪਖਾਨਿਆਂ ਦੀ ਘਾਟ ਵਰਗੇ ਮੁੱਦਿਆਂ ਉੱਤੇ ਚਰਚਾ ਕੀਤੀ ਹੈ। ਡਾਕਟਰ ਸੈਂਟੀ ਨੇ ਦੱਸਿਆ ਕਿ ਇਹਨਾਂ ਸਮੱਸਿਆਵਾਂ ਦੇ ਹੱਲ ਦੇ ਲਈ ਡਿਪਟੀ ਕਮਿਸ਼ਨਰ ਨੂੰ ਨਿਰਦੇਸ਼ ਦਿੱਤੇ ਨੇ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
Punjab State and Chandigarh Human Rights Commission ਨੇ ਜੋ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਕਿ ਹਰ ਡਿਸਟ੍ਰਿਕਟ ਦੇ ਵਿੱਚ ਜਾ ਕੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਨੀਆਂ, ਉਹਨਾਂ ਨੂੰ ਜੋੜਨਾ ਤੇ ਉੱਥੋਂ ਦੀ ਜਿੰਨੀਆਂ ਵੀ ਸੁਸਾਇਟੀਜ਼ ਹੈਗੀਆਂ ਨੇ, ਚਾਹੇ ਉਹ ਸਮਾਜਿਕ ਨੇ, ਧਾਰਮਿਕ ਨੇ, ਵਪਾਰਿਕ ਨੇ, ਉਹਨਾਂ ਨੂੰ ਉਹਨਾਂ ਦੇ ਹੱਕਾਂ ਦੇ ਬਾਰੇ ਚ ਦੱਸ ਕੇ, ਉਸ ਏਰੀਏ ਦੀਆਂ ਕਮੀਆਂ ਨੂੰ ਪੁੱਛ ਕੇ ਤੇ ਜ਼ਮੀਨ ਨਾਲ ਜੁੜੇ ਹੋਏ ਕਾਰਜਕਰਤਾਵਾਂ ਨੂੰ ਅੱਗੇ ਲਿਆਉਣਾ। ਤੇ ਅੱਜ ਅਸੀਂ ਵਾਇਸ ਆਫ ਮਾਨਸਾ ਦੇ ਪ੍ਰੋਗਰਾਮ ਵਿੱਚ ਮਾਨਸਾ ਆਏ। ਡੀਸੀ ਸਾਹਿਬ, ਐਸਐਸਪੀ ਸਾਹਿਬ ਔਰ ਸਾਡੇ ਪੂਰਾ ਵਾਲੀਆ ਪਰਿਵਾਰ, ਸਾਰਿਆਂ ਨੇ ਉੱਥੇ ਬਹੁਤ ਵੱਡੀ ਸ਼ਿਰਕਤ ਕੀਤੀ ਔਰ ਲੋਕਾਂ ਨੇ ਆਪਣੀਆਂ ਤਕਲੀਫਾਂ ਦੱਸੀਆਂ। ਖਾਸ ਕਰਕੇ ਮਾਨਸਾ ਦੀ ਜਿਹੜੀ ਕੰਪਲੇਂਟ ਸੀ ਕਿ ਇੱਥੇ ਸਪੀਡ ਬ੍ਰੇਕਰ ਜਿਹੜੇ ਨੇ ਉਹ ਨਜਾਇਜ਼ ਤਰੀਕੇ ਨਾਲ ਬਣੇ ਹੋਏ ਹਨ, ਸ਼ੌਚਾਲੇ ਦੀ ਜ਼ਰੂਰਤ ਹੈ, ਖਾਸ ਕਰਕੇ ਸਾਡੀਆਂ ਭੈਣਾਂ ਵਾਸਤੇ ਬਾਜ਼ਾਰਾਂ ਦੇ ਵਿੱਚ, ਭਰਾਵਾਂ ਵਾਸਤੇ ਵੀ, ਬੱਚਿਆਂ ਵਾਸਤੇ ਵੀ, ਦਿਵਿਆਂਗਾਂ ਵਾਸਤੇ ਵੀ। ਇਹ ਸਮੱਸਿਆਵਾਂ ਨੇ ਜਿਨ੍ਹਾਂ ਦੇ ਉੱਤੇ ਰੋਜ਼ਮਰਰਾ ਲੋੜ ਪੈਂਦੀ ਹੈ ਪਰ ਕੀਤਾ ਨਹੀਂ ਜਾਂਦਾ ਕੰਮ। ਇਹਦੇ ਇਲਾਵਾ ਜਿਹੜੇ ਪਸ਼ੂ ਸੜਕਾਂ ਤੇ ਲੋਕਾਂ ਨੇ ਛੱਡੇ ਹੋਏ ਨੇ, ਉਹਦੇ ਕਰਕੇ ਜੋ ਐਕਸੀਡੈਂਟ ਹੁੰਦੇ ਨੇ ਔਰ ਕਈਆਂ ਦੀ ਮ੍ਰਿਤੂ ਵੀ ਹੋ ਜਾਂਦੀ ਹੈ, ਕਈ ਲੋਕ ਬੜੇ ਫੱਟੜ ਹੋਏ ਆ ਉਹਦੇ ਨਾਲ। ਪਿਛਲੇ ਕਈ ਸਾਲਾਂ ਤੋਂ ਪ੍ਰਯਾਸ ਕੀਤੇ ਜਾ ਰਹੇ ਸਨ, ਇਹ ਇਸ਼ੂ ਉੱਥੇ ਸਨ। ਅਸੀਂ ਉਹਨਾਂ ਵਾਸਤੇ ਡੀਸੀ ਸਾਹਿਬ ਨੂੰ ਉਹਦੀ ਐਡਵਾਈਜ਼ਰੀ ਦੇ ਦਿੱਤੀ ਹੈ ਕਿ ਬਹੁਤ ਜਲਦ ਇਹ ਕੰਮ ਕੀਤੇ ਜਾਣ। ਜੋ ਅਸੀਂ ਆਂਦੇ ਸਾਰ ਹੀ, ਜਦੋਂ ਤੋਂ ਮੈਂ ਅਪਾਇੰਟ ਹੋਇਆ ਹਾਂ as a member Punjab State Human Right Commission, ਸਭ ਤੋਂ ਪਹਿਲੀ ਐਡਵਾਈਜ਼ਰੀ ਅਸੀਂ ਕੱਢੀ ਹੈ ਪੰਜਾਬ ਦੇ ਹਸਪਤਾਲਾਂ ਵਾਸਤੇ ਕਿ ਕਿਸੇ ਵੀ ਪੇਸ਼ੈਂਟ ਨੂੰ ਠੀਕ ਹੋਣ ਤੋਂ ਬਾਅਦ ਉਹ ਰੋਕ ਨਹੀਂ ਸਕਦੇ, ਅੰਡਰਟੇਕਿੰਗ ਲੈ ਕੇ ਉਹਨਾਂ ਨੂੰ ਛੱਡਣਾ ਪਏਗਾ, ਡੈੱਡ ਬੋਡੀ ਉਹਨਾਂ ਨੂੰ ਫ੍ਰੀ ਆਫ ਕਾਸਟ ਛੱਡਣੀ ਪਏਗੀ ਔਰ ਡੈੱਡ ਬੋਡੀ ਘਰ ਤੱਕ ਛੁਡਵਾਉਣੀ ਪਏਗੀ, ਸ਼ਵ ਵਾਹਨ ਵੀ ਉਹਨਾਂ ਦਾ ਹੋਏਗਾ। ਛੋਟਾ ਹਸਪਤਾਲ ਹੋਵੇ ਜਾਂ ਵੱਡਾ ਹੋਵੇ, ਉਹਦੇ ਅੰਦਰ ਮੋਰਚਰੀ ਹੋਣਾ ਜ਼ਰੂਰੀ ਹੈ ਤਾਂ ਕਿ ਰਾਤ ਦੇ ਸਵੇਰੇ ਡੈੱਡ ਬੋਡੀ ਆਣਾ ਕਹਿਣ ਕਿ ਹੁਣੇ ਲੈ ਕੇ ਜਾਓ, ਉਹ ਕੰਪਲਸਰੀ ਕਰਤਾ ਹੈ। ਸਾਰੇ ਆਦੇਸ਼ ਉਹਦੇ ਪਾਰਿਤ ਕਰ ਦਿੱਤੇ ਗਏ ਹਨ, ਹਰ ਜਗ੍ਹਾ ਐਡਵਾਈਜ਼ਰੀ ਦੀ ਕਾਪੀ ਚਲੀ ਗਈ ਹੈ। ਇਸੇ ਤਰੀਕੇ ਨਾਲ ਕ੍ਰੀਮੇਸ਼ਨ ਗਰਾਊਂਡ ਜਿੰਨੇ ਵੀ ਹਨ, ਸ਼ਮਸ਼ਾਨ ਘਾਟ, ਉਹਦੇ ਵਾਸਤੇ ਆਦੇਸ਼ ਕੀਤੇ ਗਏ ਹਨ ਕਿ ਕੋਈ ਵੀ ਉੱਥੇ ਗਰੀਬ ਆਉਂਦਾ, ਲਾਵਾਰਿਸ ਆਉਂਦਾ, ਉਹਦੀ body free of cost municipality ਨੂੰ ਉਹਦਾ ਸੰਸਕਾਰ ਕਰਨਾ ਪਏਗਾ। ਜਿਹੜੇ ਪਿੰਡਾਂ 'ਚ ਲੋਕ ਹੈਗੇ ਨੇ, ਜਿੱਥੇ ਨਾ ਤੇ ਸ਼ਮਸ਼ਾਨ ਘਾਟ ਨੇ ਔਰ ਜਿੱਥੇ ਘਰਾਂ ਦੇ ਵਿੱਚ ਇੰਨੀ ਸੁਵਿਧਾ ਵੀ ਨਹੀਂ ਹੈ, ਉੱਥੇ ਉੱਥੋਂ ਦੇ ਹੈਲਥ ਦੇ ਇੰਸਪੈਕਟਰ ਜਿਹੜੇ ਵੀ ਆਉਣਗੇ, ਹੈਲਥ ਡਿਪਾਰਟਮੈਂਟ ਦੇ ਰਿਲੇਟਡ ਲੋਕ ਜਾਂ ਨਹੀਂ ਹੈ ਤਾਂ ਫਿਰ ਉੱਥੇ ਦੀ ਪੰਚਾਇਤ ਤੇ ਤਹਿਸੀਲਦਾਰ, ਉਹ ਉਹਨਾਂ ਨੂੰ ਫਰੀਜ਼ਰ ਅਲਾਉ ਕਰਾਉਣਗੇ, ਕਿਉਂਕਿ ਜਿਹੜੇ ਪਿੰਡਾਂ 'ਚ ਰਹਿੰਦੇ ਨੇ, ਕਈਆਂ ਦੇ ਬੱਚੇ ਬਾਹਰ ਨੇ, ਕਿਸੇ ਨੂੰ ਚਾਰ ਦਿਨ ਲੱਗਦੇ ਆਉਂਦੇ ਆ, ਕਿਸੇ ਨੂੰ ਤਿੰਨ ਦਿਨ ਲੱਗਦੇ ਨੇ, ਤੇ ਉਹਦੇ ਵਾਸਤੇ ਉਹਨਾਂ ਨੂੰ ਡੈੱਡ ਬਾਡੀ ਨੂੰ ਸੇਵ ਕਰਨ ਵਾਸਤੇ, ਡੈੱਡ ਬਾਡੀ ਦੇ ਸਨਮਾਨ ਵਾਸਤੇ, ਕਿਉਂਕਿ ਜਿਹੜਾ ਚਲਾ ਗਿਆ ਉਹ ਘੱਟੋ ਘੱਟ ਮੋਕਸ਼ ਤੇ ਉਹਨੂੰ ਮਿਲੇ, ਉਹ- ਉਹਦਾ ਹੱਕ ਬਣਦਾ ਹੈ। ਇਹ ਅਸੀਂ ਨੌ ਦਸੰਬਰ ਨੂੰ ਪਾਰਿਤ ਕਰ ਦਿੱਤਾ ਸੀ ਐਡਵਾਈਜ਼ਰੀ ਔਰ ਉਹਦੇ ਤੇ ਕੰਮ ਸ਼ੁਰੂ ਹੋ ਗਿਆ ਹੈ। ਪਰ ਜਿਵੇਂ ਤੁਸੀਂ ਪਰਸੋਂ ਦੇਖਿਆ, ਲੁਧਿਆਣੇ ਦੇ ਵਿੱਚ ਇੱਕ ਡੈੱਡ ਬਾਡੀ ਬਦਲ ਦਿੱਤੀ ਗਈ ਔਰ ਕਿਸੇ ਹੋਰ ਨੇ ਕਿਸੇ ਹੋਰ ਦੀ ਡੈੱਡ ਬਾਡੀ ਨੂੰ ਸੰਸਕਾਰ ਕਰਤਾ ਹਸਪਤਾਲ ਦੀ ਗਲਤੀ ਨਾਲ। ਅਸੀਂ ਉਹਨਾਂ ਨੂੰ ਵੀ ਕੱਲ੍ਹ ਨੋਟਿਸ ਜਾਰੀ ਕਰ ਦਿੱਤਾ ਹੈ, ਉੱਥੋਂ ਦੇ ਡੀਸੀ ਸਾਹਿਬ ਨੂੰ, ਉੱਥੋਂ ਦੇ ਹੈਲਥ ਆਪਣੇ ਕਮਿਸ਼ਨਰ ਸਾਹਿਬ ਨੂੰ ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ, ਕਿ ਸਾਨੂੰ ਇਹਦੀ ਇੱਕ ਦਿਨ ਦੇ ਅੰਦਰ ਜਾਂ ਦੋ ਦਿਨ ਦੇ ਅੰਦਰ ਇਹਦੀ ਪੂਰੀ ਜਾਣਕਾਰੀ ਦਿੱਤੀ ਜਾਏ ਔਰ ਉਹਦੇ ਪੂਰਾ ਐਕਸ਼ਨ ਲਿੱਤਾ ਜਾਏਗਾ। ਇਹ ਸਾਰੀ ਗੱਲਾਂ ਜੋ ਬੜੇ ਵਿਚਾਰ ਵਟਾਂਦਰੇ ਨਾਲ ਵਪਾਰੀ ਤਬਕਾ, ਕਲੱਬ ਵਾਲੇ, ਸੋਸ਼ਲ ਆਪਣਾ ਮੈਡੀਕਲ ਐਸੋਸੀਏਸ਼ਨ ਵਾਲੇ, ਰੋਟਰੀ ਕਲੱਬ ਵਾਲੇ, ਸ- ਸਵੰਕਾਰ ਐਸੋਸੀਏਸ਼ਨ, ਪੂਰਾ ਮਤਲਬ ਸਾਰਾ ਮਾਨਸਾ ਦਾ ਜਿਹੜਾ ਵਧੀਆ ਤਬਕਾ ਸੀ, ਹਰ ਤਰੀਕੇ ਨਾਲ ਉੱਥੇ ਮੌਜੂਦ ਹੈਗਾ ਸੀ। ਮੇਰੇ ਨਾਲ ਸਾਡੇ ਨਾਲ ਡੀਐਸਪੀ ਸਾਡੇ ਹਿਊਮਨ ਰਾਈਟਸ ਤੋਂ ਦੀਪਕ ਸਿੰਘ ਜੀ ਵੀ ਆਏ ਹੋਏ ਹਨ ਤੇ ਅਸੀਂ ਜਨਤਾ ਦੀ ਗੱਲ ਸੁਣ ਕੇ ਇਹਦੇ ਤੇ ਅਮਲ ਕਰਾਂਗੇ ਔਰ ਕੱਲ੍ਹ ਅਸੀਂ ਸਵੇਰੇ ਦੌਰਾ ਕਰਾਂਗੇ ਸੈਂਟਰਲ ਜੇਲ੍ਹ ਮਾਨਸਾ ਦਾ ਵੀ। ਉੱਥੇ ਦੇ ਜਿਹੜੇ ਕੁਝ ਕਮੀਆਂ ਹਨ ਜਾਂ ਕੁਝ ਚੀਜ਼ਾਂ ਹੋਰ ਅਸੀਂ ਨਵੀਆਂ ਕਰਨੀਆਂ ਹਨ, ਉਹਦੇ ਬਾਰੇ 'ਚ ਅਸੀਂ ਉੱਥੇ ਕੱਲ੍ਹ ਸਰਵੇ ਕਰਕੇ ਫਿਰ ਉਹਦਾ ਵੇਰਵਾ ਉੱਪਰ ਤੱਕ ਪਹੁੰਚਾਵਾਂਗੇ। ਅਸੀਂ ਉਮੀਦ ਰੱਖਦੇ ਹਾਂ ਕਿ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਮਨੁੱਖਤਾ ਵਾਸਤੇ ਅਸੀਂ ਕੰਮ ਕਰਾਂਗੇ। ਅੱਜ ਇਹ ਦੱਸਣ ਵਾਸਤੇ ਅਸੀਂ ਮਾਨਸਾ ਆਏ।